ਇਹ ਮੇਰਾ ਇਲੈਕਟ੍ਰੋਨਿਕ ਸ਼ੋਅਰੂਮ ਹੈ ਭਾਈਆਂ ਜੀ ਸਾਡੇ ਅੰਦਰ ਸਟਾਰ ਇਲੈਕਟ੍ਰੋ ਵਰਲਡ ਉੱਥੇ ਮੈਂ ਸ਼ੁਰੂ ਮੈਂ ਮਨਾ ਗਡੌਲ ਸੀ ਅੱਛਾ ਅੱਧੀ ਆ ਪਾ ਪਟੇ ਜੀ ਕੀਤਾ ਇਹ ਦਵਾ ਜੇ ਅੰਦਰ ਇਹ ਸਮੁਫਰੀ ਰਾਤ ਸਾਡੇ ਇੱਕ ਸੱਤ ਕੋਣੇ ਅੱਠੇ ਹੋਣ ਹੈ ਕਿ ਤੁਹਾਡੇ ਗਜ਼ਾਰ ਤੋਂ ਕਮਾ ਨਿਕਲ ਰਿਹਾ ਅਸੀਂ ਆ ਪਹੁੰਚ ਪਹੁੰਚ ਸਾਡੇ ਕਾਫੀ ਹੱਕ ਦੇ ਕਬੂਜ ਕੀ ਜਿਹੜੀ ਫਾਈਬ੍ਰੇਟ ਵਿਗਾਈਆਂ 15 20 ਮੀਟਰ ਤੱਕ ਆ ਗੀਆਂ ਅਕਨਲ ਵਾਕੇ ਤੇ ਕਾਬੂ ਪਾਇਆ ਪਰ ਫੇਰ ਵੀ ਤੁਹਾਡਾ ਇੰਨਾ ਵੀ ਸੌਗੀ ਸਾਰਾ ਹੀ ਪਰ ਕਿਸੇ ਸਾਡੇ ਕੀ ਸੋਚਿਆ ਜਿਹੜਾ ਸਟਾਕ ਲਿਆ ਸੀ ਉਹ ਸੋਚਿਆ ਤੇ ਹੋਈ ਵਧੀਆ ਦੀਵਾਲੀ ਲਾਵਾਂਗੇ ਉਹ ਵੀ ਦੀਵਾਲੀ ਲਾਵਾਂਗੇ ਆਪਾਂ ਚਲੋ ਪਹਿਲਾ ਨਰਾਤਾ ਵਾ ਜੋ ਮਾਤਾ ਮਾਣੀ ਨੂੰ ਵਜੂਰ ਹੋਏ ਜਦੋਂ ਇਹ ਲਿਆ ਸੀ ਕਿ ਸਰ ਕੈਸ਼ ਰਿਆ ਸੀ ਸਰ ਮੇਰਾ ਚੱਲਦਾ ਵਾ ਡਿਸਟ੍ਰੀਬਿਊਟਰ ਦੇ ਥਾਕੇੰ ਦਾ ਨਾ ਆਪੇ ਦਾ ਮੰਤਰੀ ਜਾਣਦੇ ਨੇ ਇਹ ਮੜ ਜਾਂਦੀ ਹੈ ਸਰ ਉਹਦਾ ਪਦਾਰਸ਼ੀ 25% ਅਦਾਰੀ ਹੁੰਦਾ ਆਪਾਂ ਜੀ ਦੇਖੋ ਕਿੰਨਾ ਕਨੈਕਸ਼ਨ ਦੇਖੋ ਐਟਮੀ ਲਾਨੇ ਹੁਣ ਕਿੰਨਾ ਕਿ ਸੜਿਆ ਹੈਗਾ ਜੀ ਮੇਸਾ ਨਾਲ ਕਾਫੀ ਨਿਸ਼ਾਨ ਆ ਤਰੀ ਤੇ ਆਪਣੀ ਸਾਰ ਕੁਛ ਨਹੀਂ ਬਚਿਆ ਸਭ ਸੜ ਗਿਆ ਸਾਰਾ ਗਡਾਉਂ ਚੀ ਵੀ ਸਾਰਾ ਗਡਾਉਂ ਚੀ ਕੀ ਕੁਛ ਪਿਆ ਨਹੀਂ ਸੀ ਸੀ ਅਲੜੀਆਂ ਸੀ ਗੱਜੇ ਇੰਜਾਂ ਵਾਸ਼ਿੰਗ ਸੀ ਨਾ ਯੂਜ਼ਰ ਦੀ ਕੋਈ ਜਾਣੀ ਨੁਕਸਾਨ ਨਹੀਂ ਨਹੀਂ ਜਾਣ ਇਨਸਾਨ ਵੀ ਹੈ ਗਡੋਂ ਸਾਰਾ ਸਭ ਸੜ ਬੜਾ ਜ਼ਾਨ ਸਾਰਾ ਸੜ ਗਿਆ ਸਭ ਇੱਕ ਸਾਡੇ ਕੁਛ ਵੀ ਨਹੀਂ ਬਚਿਆ ਸਾਨੂੰ ਇਹ 7:45 ਮਿੰਟ ਦੇ ਆਸ-ਪਾਸ ਹੀ ਲੱਗੀ ਆ ਫਾਇਰ ਕਾਲ ਵੀ ਤੁਰੰਤ 5 ਮਿੰਟ ਤੇ ਜਿਹੜੀਆਂ ਗੱਡੀਆਂ ਡਨ ਆਊਟ ਹੋਈਆਂ ਇਹ 750 ਤੇ ਚੂਨੀਆ ਦੇ ਸੀਗੀਆਂ ਦੋਨੇ ਬੋਚੇ ਗਲੀ ਸੱਕਰੀ ਸੀਗੀ ਉਹਦੇ ਕਰਕੇ ਥੋੜਾ ਜਿਹਾ ਟਾਈਮ ਲੱਗਦਾ ਅੰਦਰ ਗਦੀਆਂ ਚੂਨੀ ਪਾਈਪਾਂ ਸਾਥ ਮੁੰਡਿਆਂ ਨੇ ਕੰਮ ਸ਼ੁਰੂ ਕਰਤਾ ਸੀ ਤੇ ਕਾਫੀ ਜ਼ਿਆਦਾ ਸੀ ਅਟ ਮੁੰਡਿਆਂ ਨੇ ਕਾਫੀ ਮਿਹਨਤ ਕੀਤੀ ਆ ਤੇ ਸ਼ਟਰ ਪਾੜ ਕੇ ਇਹ ਆਦ ਨੂੰ ਕੰਟਰੋਲ ਕੀਤਾ ਕਿੰਨਾ ਕ੍ਰਿਸ਼ਕੀ ਸੀ ਉਹਦੇ ਵਿੱਚ ਸਰ ਅੰਦਰ ਏਸੀ ਵੀ ਸੀਗੇ ਰੇਜ ਵੀ ਸੀਗੇ ਤੇ ਉਹ ਹੀ ਢੋਣਾ ਉਹਨਾਂ ਦੇ ਕੰਪਰੈਸ਼ਨ ਜਿਹੜੇ ਖਟਰੇ ਸੀਗੇ ਇਹਦੇ ਕਰਕੇ ਥੋੜਾ ਜਿਹਾ ਦਿੱਕਤ ਆਈ ਲੇਕਿਨ ਅਸੀਂ ਫੇਰ ਵੀ ਆਪਣੇ ਕੋਈ ਤੰਦੈ ਨਾ ਕਿੰਨੇ ਕੁ ਬਲਾਸਟ ਬਿੰਤੀ ਕੋਈ ਨਹੀਂ ਸਰ ਜੀ ਮੈਂ ਤਾਂ ਦੱਸ ਸਕਦਾ ਜਿਹੜਾ ਬਲਾਸਟ ਹੁੰਦਾ ਵਾ ਕਿੰਨੀ ਆਵਾਜ਼ ਹੁੰਦੀ ਕੀ ਹੁੰਦਾ ਆਵਾਜ਼ ਸ਼ਰੂ ਹੋਦੀ ਜਿਵੇਂ ਸਿਲੰਡਰ ਫਟਦਾ ਇਸ ਤਰੀ ਹੁੰਦੀ ਆਵਾਜ਼ ਉਹਦੇ ਨਾਲ ਫਿਰ ਅੱਗੇ ਜਿਹੜਾ ਉੱਥੇ ਗੈਸ ਹੈ ਜਿਹੜੀ ਉਹਦੇ ਨਾਲ ਅੱਗੇ ਜਦਾ ਜਦਾ ਫੈਲਦੀ ਕਿੰਨਾ ਕੁ ਕੁਸ਼ਕ ਰਿਸਕ ਤਾਂ ਕਾਫੀ ਸ਼ਿਕਰ ਜੀ ਕੀ ਲੱਗਦਾ ਜਿਸ ਤਰ੍ਹਾਂ ਇਹ ਹੋ ਸਕਦਾ ਇਹ ਹਲੇ ਸਰ ਅਨਾਲਿਸਿਸ ਕਰਾਂਗੇ ਜੀ ਵੀ ਕੀ ਕਾਰਨ ਹੋ ਸਕਦਾ ਸ਼ਟਰ ਬੰਦ ਜੜੇ ਸਮਾਨ ਇਹਦਾ ਜਿਹੜਾ ਹਾਲੇ ਹੀ ਪੁੱਛਿਆ ਨਹੀਂ ਮਾਲਕਾ ਉਹ ਵੀ ਕਿੰਨਾ ਮਟੀਰੀਅਲ ਸੀਗਾ ਕੀ ਸੀਗਾ ਜੋ ਵੀ ਉਹ ਦੱਸਣ ਉਹਨਾਂ ਨੂੰ ਇਹ ਜਾਣੀ ਕੋਈ ਨਹੀਂ ਮਾਲੀ ਨੇ ਪਸਾਰਾ ਵਡੀਆਂ ਸਾਡੀਆਂ ਜੀ ਚਾਰ ਗੱਡੀਆਂ ਵਡੀਆਂ ਸੀਗੀਆਂ ਅ ਫਰਜ ਗੱਡੀਆਂ ਮਲਟੀਪਰਪਲ ਉਹ ਟਰਨ ਆਊਟ ਉਹਦੀ ਚਾਰ ਚਾਰ ਪੰਜ ਪੰਜ ਵਾਰੀ ਹੋਈ ਉਹਨਾਂ ਜਿਹੜੇ ਉਹਨਾਂ ਗੱਡੀਆਂ ਨੇ ਕਿੱਕ ਨਾਲ 20 20 ਗੱਡੀਆਂ ਦੇ ਮੇਰ ਪਰ ਰੱਖਣ ਸਾਰਾ ਕੈਮੀਕਲ ਵਰਤਿਆ ਕਿਉਂਕਿ ਫੋਮ ਦੀ ਹੈ ਜੀ ਅੰਦਰ ਉਹ ਜਿਹੜਾ ਫੋਮ ਹੁੰਦਾ ਹੈ ਫ੍ਰੀਜਾਂ ਨੂੰ ਕਵਰ ਕੀਤਾ ਹੁੰਦਾ ਉਹਦੀ ਅਗ ਸੀਗੀ ਧੂਆ ਕਾਫੀ ਜ਼ਿਆਦਾ ਸੀ ਉਹਦੇ ਕਰਕੇ ਅਸੀਂ ਕੈਮੀਕਲ ਨਹੀਂ ਵਰਤਿਆ ਨਾ ਉਹਦੇ ਕੰਟਰੋਲ ਨੂੰ ਤੁਨ ਨੂੰ ਨੂੰ ਆਸੀਗਾ ਕਿ ਇਸ ਤਰ੍ਹਾਂ ਕੋਲਰ ਦੇ ਸਾਹਮਣੇ ਜਿਹੜੀ ਆ ਕੋਈ ਸ਼ਾਪ ਹੈ ਕੋਈ ਗਦਾਮ ਹੈ ਉਹਦੇ ਵਿੱਚ ਅੱਗ ਲੱਗੀ ਹੈ ਤੇ ਅਸੀਂ ਮੌਕੇ ਤੇ ਪਹੁੰਚੇ ਆ ਆ ਕੇ ਦੇਖਿਆ ਕਿ ਇਹ ਪਰਮਜੀਤ ਸਿੰਘ 스타 ਇਲੈਕਟ੍ਰੋਨਿਕ ਦਾ ਜਿਹੜਾ ਵਾ ਉਹੀ ਦੁਕਾਨ ਜਿਹੜੀ ਆ ਉਹ ਹੈ ਸਿੰਬਲ ਤੋਂ ਭਾਈਆਂ ਦੀ ਹੱਟੀ ਦੇ ਸਾਹਮਣੇ ਇਹਦਾ ਗਦਾਮ ਤੇ ਟੀਵੀ ਫ੍ਰਿਜ ਤੇ ਇਹਦੇ ਵਿੱਚ ਇਹਨੇ ਏਸੀ ਵਗੈਰਾ ਰੱਖੇ ਸੀ ਉਹ ਜਿਹੜੀ ਅੰਦਰ तकरीबन ਸ਼ਾਰਟ ਸਰਕਟ ਹੋਣ ਕਰਕੇ ਇਹਨਾਂ ਦਾ ਦੱਸਣ ਮੁਤਾਬਕ ਹੀ ਅੱਗ ਗਿਆ ਦੇ ਨਿਕਲਦੇ ਦੇਖਿਆ ਸ਼ਾਰਟ ਸਰਕਟ ਹੋਣ ਕਰਕੇ ਅੰਦਰ ਜਿਹੜੀ ਅੱਗ ਲੱਗੀ ਹੈ ਤੇ ਫਿਰ ਵੀ ਜਿਹੜਾ ਅੱਗ ਦੇ ਕਾਰਨਾਂ ਦਾ ਲਾਗੂ ਆਸ-ਪਾਸੇ ਤੋਂ ਸੀਸੀਟੀਵੀ ਕੈਮਰੇ ਜਿਹੜੇ ਚੈੱਕ ਕਰਕੇ ਉਹ ਪਤਾ ਲਾਇਆ ਜਾਏਗਾ ਕਿ ਕੋਈ ਉਹ ਦੀ ਕੋਈ ਗੱਲ ਕਾਰਵਾਈ ਜ਼ਰੂਰੀ ਲੱਗਦਾ ਇਹ ਨੁਕਸਾਨ ਇਹ ਬਿਲਾ ਮਤਾਬਕ ਦੇਖਣਾ ਪੈਣਾ ਜੀ ਇਦਾਂ ਹੁਣ ਰੇਡ ਦੇ ਹਿਸਾਬ ਨਾਲ ਸਾਨੂੰ ਨਹੀਂ ਪਤਾ ਹੈਗਾ ਪਰ ਕਾਫੀ ਨੁਕਸਾਨ ਹੋਇਆ ਕੋ ਜਾਨੀ ਨੁਕਸਾਨ ਨਹੀਂ ਬਾਕੀ ਸਭ ਠੀਕ ਹੈ ਜੀ ਸੇਫ ਹੈ ਅੱਗ ਜਿਹੜੀ ਆ ਉਹਦੇ ਕਾਬੂ ਪਾ ਲਿਆ ਗਿਆ ਤੇ ਅਸੀਂ ਜਿਹੜਾ ਫਾਇਰ ਬ੍ਰਿਗੇਡ ਦਾ ਧੰਨਵਾਦ ਕਰਦੇ ਜਿਹੜੇ ਮੌਕੇ ਤੇ ਪਹੁੰਚੇ ਦੋ ਗੱਡੀਆਂ ਫਾਇਰ ਬ੍ਰਿਗੇਡ ਦੀਆਂ ਆਈਆਂ ਕਾਫੀ ਉਹਨਾਂ ਮਸ਼ਕੱਤ ਕੀਤੀ ਹੈ ਤੇ ਅੱਗ ਨੂੰ ਜਲਾਵਾ ਉਹ ਬੁਝਾਇਆ